ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਨੇੜੇ ਸ਼ਹਿਰ ਹੈ ਤਲਵੰਡੀ ਭਾਈ ਹੈ ਜੀ। ਜਦੋਂ ਦੋਸਤੋ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਰੋਡ ਦੇ ਉੱਪਰ ਹੀ ਦੋਸਤੋ ਇਹ ਪਿੰਡ, ਠੀਕ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਤੇ ਬਾਈ ਦਾ ਵਪਾਰ ਦਾ ਕੰਮ ਆ, ਠੀਕ ਹੈ ਜੀ। ਇਹਨਾਂ ਕੋਲੇ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ ਵਿਕਰੀ ਵਾਸਤੇ, ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੇ ਉੱਤੇ ਕੰਮ ਕਰਦੇ ਆ। ਅੱਜ ਵੀ ਤੁਹਾਨੂੰ ਬਹੁਤ ਚੰਗੀਆਂ ਬਿਲਕੁਲ ਜਾਇਜ਼ ਮਾਰਕਿੰਗ ਵਾਲੀਆਂ ਬਾਰਡਰ ਬੈਲਟ ਵਾਲੀਆਂ ਕੱਟੀਆਂ ਤੁਹਾਨੂੰ ਦਿਖਾਉਣੀਆਂ ਜੀ ਤਿੰਨ, ਠੀਕ ਹੈ ਜੀ। ਤੇ ਕੱਲੇ ਕੱਲੇ ਨੂੰ ਤੋੜ ਕੇ ਦੇਖਾਂਗੇ, ਰੇਟ ਜਿਹੜਾ ਦੋਸਤੋ ਬਾਈ ਤੋਂ ਵੀਡੀਓ 'ਚ ਹੀ ਕਰਾ ਲਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਅਮਰਜੀਤ, ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ ਵਧੀਆ, ਹੋਰ ਤੁਸੀਂ ਦੱਸੋ?
ਬਾਈ ਠੀਕ ਆ, ਭਗਵਾਨ ਦੀ ਕਿਰਪਾ ਬਾਈ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਆਈ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ ਬਾਈ ਜੀ, ਬਹੁਤ ਭਗਵਾਨ ਦੀ ਕਿਰਪਾ ਬਾਈ।
ਠੀਕ ਹੈ। ਅੱਛਾ, ਤਿੰਨ ਜਾਨਵਰ ਆਏ ਜਾਣਾ ਹੈ ਨਾ ਆਪਣੇ ਕੋਲ?
ਹਾਂਜੀ ਹਾਂਜੀ ਬਾਈ।
ਅੱਛਾ, ਇੱਧਰਲੀ ਤੋਂ ਕੱਟੀ ਤੋਂ ਸ਼ੁਰੂ ਕਰਦੇ, ਬੱਗੀ ਮੁੱਛ ਵਾਲੀ ਤੋਂ।
ਹਾਂਜੀ ਬਾਈ ਜੀ, ਇਹ ਸਵਾ ਸਾਲ ਦੀ ਕੱਟੀ ਆ, ਜਿਹਨੂੰ ਆਪਾਂ ਪਿਓਰ ਪਾਕਿਸਤਾਨੀ ਕਹਿ ਦਿੰਨੇ ਆ, ਠੀਕ ਹੈ ਬਾਈ, ਉਹ ਚੀਜ਼ ਆ, ਬਾਰਡਰ ਬੈਲਟ ਦੀ ਕੱਟੀ ਆ, ਜਮਾ ਤਾਰਾਂ ਦੇ ਕੋਲ ਲੈ ਕੇ ਆਏ ਆ।
ਕਿੰਨੇ ਟਾਈਮ ਦੀ ਹੈ ਇਹ? ਅੱਛਾ, ਹਾਂ ਹਾਂ ਹਾਂ, ਠੀਕ ਹੈ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਦੋਸਤੋ, ਬੱਗੀ ਮੁੱਛ ਦੇ ਵਿੱਚ, ਅੱਖਾਂ ਦੋਵੇਂ ਨੀਲੀਆਂ, ਠੀਕ ਹੈ ਜੀ।
ਹਾਂਜੀ, ਜਾਇਜ਼ ਅੱਖਾਂ ਦਾ। ਹਾਂਜੀ ਬਾਈ, ਸਿੰਗ ਦਾ ਸਾਈਜ਼ ਦੇਖੋ ਬਾਈ।
ਹਾਂ, ਸਿੰਗ ਤਾਂ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ ਤੇ ਬਾਕੀ ਦੋਸਤੋ ਕੱਦ ਕਾਠ ਵੀ ਸੋਹਣਾ।
ਹਾਂਜੀ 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 ਬਾਈ, ਪਿੱਠ ਪੁੜੇ ਦੀ ਆ ਵੇਖੋ, ਮੇਰਾ ਕੱਦ ਪੰਜ ਫੁੱਟ ਸੱਤ ਅੱਠ ਇੰਚ ਆ, ਮੇਥੋਂ ਲੱਕ ਦੇ ਉੱਤੇ ਜਾਂਦੀ ਆ।
ਅੱਛਾ, ਠੀਕ ਹੈ।
ਉਮਰੋਂ ਬੜੀ ਚੰਗੀ ਆ ਤੇ ਝੋਲੀ ਵਾਲੀ ਵੇਖ ਲਓ ਤੁਸੀਂ, ਸੀਲ ਵੀ ਵੇਖੋ ਤੇ ਥਣਾ ਥਣਾ ਦੀ ਬਾਤ ਵੇਖ ਲਓ।
ਅੱਛਾ, ਹੂੰ ਹੂੰ ਹੂੰ। ਲੈ ਦੋਸਤੋ, ਥਣ ਥੁਣ ਚਾਰੇ ਨਿਖੜਵੇ ਤੇ ਖੋਲੀਏ ਬਈ ਮਾੜੀ ਜੀ ਗੇੜਾ ਕਢਾਈਏ ਇਹਦਾ।
ਹਾਂਜੀ ਹਾਂਜੀ ਬਾਈ, ਪੂਰਾ ਟੌਪ ਦਾ ਨਗੀਨਾ ਬਾਈ।
ਦੋਸਤੋ ਸਵਾ ਸਾਲ ਉਮਰ, ਠੀਕ ਹੈ ਜੀ। ਬਾਕੀ ਕਰਮ ਵਾਲੀ ਦਾ ਕੱਦ ਕਾਠ ਬਹੁਤ ਸੋਹਣਾ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਬਾਰਡਰ ਬੈਲਟ ਵਾਲੀ ਕੱਟੀ ਹੈ ਦੋਸਤੋ, ਠੀਕ ਹੈ ਜੀ।
ਤੋਰਾ ਦੇਖ ਅਮਰਜੀਤ ਬਾਈ। ਹਾਂਜੀ,
ਤੋਰ ਤੂਰ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਜਿੰਨੀ ਕੁ ਮਾਰਕਿੰਗ ਚਾਹੀਦੀ ਹੈ ਬਿਲਕੁਲ ਉਨੀ ਕੀ ਹੈ, ਠੀਕ ਹੈ।
ਜਿਹਨੂੰ ਬਈ ਪਿਓਰ ਪਾਕਿਸਤਾਨੀ ਕਹਿੰਦੇ ਉਹ ਚੀਜ਼ ਆ।
ਹੂੰ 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 ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਪੂਛ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਸੀਲ ਫੁੱਲ ਆ ਬਾਈ, ਸੀਲ ਲੈ ਜਿਵੇਂ ਮਰਜੀ ਬੈਠੀ ਆ ਲੈ ਕੋਈ
ਅੱਛਾ, ਠੀਕ ਹੈ। ਬਾਕੀ ਦੋਸਤੋ ਕੱਟੀ ਸੀਲ ਸਾਊ ਹੈ ਜੀ, ਵੈਸੇ ਵੀ ਕੱਟੀ ਸੋਹਣੀ ਹੈ, ਸਿੰਗ ਸੁੰਗ ਕਾਫੀ ਗੜਾਈ ਦੇ ਵਿੱਚ ਕਰ ਰਿਹਾ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ, ਠੀਕ ਹੈ।
ਜਿਹੜੀ ਵੀ ਕਹਿੰਦੇ ਸੋਹਣੀ ਆ। ਹਾਂ ਬਈ, ਆ ਵੇਖ ਲੈ, ਆਰਾਮ ਨਾਲ ਖੜੀ ਰਹਿੰਦੀ ਲੈ, ਕਿਉਂਕਿ ਨੀਲੀ ਰਾਵੀ ਕਹਿੰਦੇ ਪੂਰੀ ਠੰਡੀ ਆ।
ਚੱਲ ਠੀਕ ਹੈ।
ਆਹ ਹੁੰਦਾ ਠੰਡਾ ਪਸ਼ੂ ਇਹਨੂੰ ਕਹਿੰਦੇ ਲੈ, ਜਿਵੇਂ ਮਰਜੀ ਲਈ ਫਿਰੋ, ਜਿੱਧਰ ਮਰਜੀ ਲਈ ਫਿਰੋ, ਜਵਾਕਾਂ ਵਰਗੀ ਆ ਬਈ, ਮੋਹ ਹੀ ਬਹੁਤ ਕਰਦੀ ਆ ਤਾਂ।
ਹਾਂ ਹਾਂ ਹਾਂ, ਠੀਕ ਹੈ। ਲੋ ਦੋਸਤੋ, ਹਾਂ ਬਿਲਕੁਲ ਬਿਲਕੁਲ ਠੀਕ ਹੈ। ਬਾਕੀ ਸੀਲ ਸਾਊ ਤੁਹਾਨੂੰ ਦਿਖਾਤੀ ਹੈ ਜੀ। ਵੈਸੇ ਸਾਰੀਆਂ ਕੱਟੀਆਂ ਹੀ ਠੰਡੀਆਂ ਹੁੰਦੀਆਂ, ਕੋਈ ਹੋ ਸਕਦਾ ਇੱਕ ਅੱਧੀ ਵਿੱਚ ਗਰਮ ਆ ਜੇ ਕੱਟੀ, ਬਾਕੀ ਨੀਲੀ ਵਾਲੀਆਂ ਸਾਰੀਆਂ ਹੀ ਠੰਡੀਆਂ ਹੁੰਦੀਆਂ।
ਹਾਂ ਬਾਈ,
ਅੱਛਾ, ਰੇਟ ਇਹਦਾ ਕੀ ਹੋਊਗਾ? ਜਾਇਜ਼ ਜਿਹਾ ਹੀ ਦੱਸੀ।
ਰੇਟ ਬਾਈ ਜਮਾਂ ਹੀ ਜਾਇਜ਼ ਆ, ਠੀਕ ਹੈ ਬਈ, ਸਾਢੇ ਤੇਈ ਹਜ਼ਾਰ ਰੁਪਈਆ, ਤੇਈ ਹਜ਼ਾਰ ਰੁਪਈਆ, ਹਾਂ ਉਹ ਚੋਂ ਹੀ ਮਾਨਤਾਨ ਕਰ ਦਾਂਗੇ ਆਪਾਂ।
ਅੱਛਾ, ਸਾਢੇ ਤੇਈ ਹਜ਼ਾਰ, ਠੀਕ ਹੈ ਦੋਸਤੋ, ਸਾਢੇ ਤੇਈ ਹਜ਼ਾਰ ਰੇਟ, ਠੀਕ ਹੈ ਜੀ।
ਹਾਂਜੀ ਆ ਹਾਂਜੀ ਬਈ,
ਵਿੱਚੋਂ ਮਾਨਤਾਨ ਹੋਰ ਵੀ ਹੋ ਜਾਊਗਾ ਤੇ ਵੈਸੇ ਮੈਨੂੰ ਲੱਗਦਾ ਵੀ ਬਿਲਕੁਲ ਨਾਰਮਲ ਜਿਹਾ ਹੀ ਰੇਟ ਹੈ ਹਨਾ।
ਰੇਟ ਜਮਾਂ ਬਈ, ਹਾਂ ਕੋਈ ਚੱਕਰ ਨਹੀਂ, ਆਪਾਂ ਸੌ ਰੁਪਇਆ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ। ਨਹੀਂ ਉਹ ਤਾਂ ਕਰਨਾ ਪਊਗਾ ਜਿਹਦਾ ਕੋਈ ਵੀਰ ਭਰਾ ਹੋਊਗਾ ਦੂਰੋਂ।
ਹਾਂ ਬਈ।
ਅੱਛਾ, ਜਿਹੜੀ ਦੂਜੇ ਨੰਬਰ ਤੇ ਕੱਟੀ ਹੈ ਰਾਵੀ ਜੀ।
ਬਾਈ ਜੀ, ਇਹਦੀ ਵੀ ਆਪਾਂ ਡਿਟੇਲ ਤੁਹਾਨੂੰ ਦੇ ਦਿੰਨੇ ਆ।
ਹੂੰ ਹੂੰ
ਇਹਦਾ ਫੇਸ ਕੁਆਲਿਟੀ ਚੈੱਕ ਕਰਾਓ ਬਾਈ।
ਦੋਸਤੋ ਸਿੰਗ ਸੁੰਗ ਗਲਾਈ ਦੇ ਵਿੱਚ ਕਰ ਲਿਆ, ਠੀਕ ਹੈ ਜੀ।
ਸਿੰਗ ਦੇਖੋ ਜਮਾ ਬਰੀਕ ਸੰਗੀ। ਹਾਂਜੀ,
ਫੇਸ ਸੋਹਣਾ। ਤੇ ਉਮਰੋਂ ਕਿੰਨੀ ਹੋ ਗਈ ਇਹ?
ਉਮਰ ਹੋਊਗੀ ਬਈ ਇਹ ਘੱਟੋ ਘੱਟ ਬਾਰਾਂ ਤੇਰਾਂ ਮਹੀਨਿਆਂ ਦੀ, ਸਾਲ ਕੁ ਦੇ ਗੇੜੇ ਦੀ ਆ।
ਅੱਛਾ, ਸਾਲ ਕੁ ਦੇ ਘੇਰੇ ਵਾਲੀ ਹਨਾ। ਠੀਕ ਹੈ, ਠੀਕ ਹੈ, ਨਿਸ਼ਾਨੀਆਂ ਸਾਰੀਆਂ ਹੈ।
ਸੂਹ ਤੇ ਨਿਸ਼ਾਨ ਆ ਬਈ, ਚੈੱਕ ਕਰ ਲਓ ਸਾਰੀਆਂ A to Z ਥਣਾਂ ਦੀ ਵਿੱਥ ਵੇਖ ਬਈ।
ਇਹ ਆ ਲੋ ਦੋਸਤੋ, ਥਣ ਥੁਣ ਬੜੇ ਚੰਗੇ ਆ, ਕਰਮ ਵਾਲੀ ਨੂੰ ਝੋਲੀ ਝੂਲੀ ਚੰਗੀ ਹੈ।
ਹਾਂਜੀ,
ਖੋਲਿਆ ਖੋਲਿਆ ਇਹਨੂੰ ਵੀ ਗੇੜਾ ਕਰਾ ਦੇ ਇਹਦਾ ਵੀ।
ਪਿੱਠ ਪੁੜੇ ਦੀ
ਅੱਖਾਂ ਦੋਵੇਂ ਵਾਈਟ ਹੈ ਜੀ, ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਚੈੱਕ ਕਰ ਸਕਦੇ ਹੋ।
ਜਮਾ ਓਕੇ ਰਿਪੋਰਟ ਬਈ।
ਤੇ ਸਿੰਗ ਗਲਾਈ ਦੇ ਵਿੱਚ ਕਰ ਲਿਆ ਇਹਨੇ ਹੁਣ ਤਾਂ ਹੀ।
ਹਾਂਜੀ,
ਮੰਨ ਕੇ ਚਲੋ ਵੀ ਦੋਸਤੋ ਇੱਕ ਸਾਲ ਉਮਰ ਹੈ ਜੀ, ਠੀਕ ਹੈ ਜੀ। ਬਾਕੀ ਢਾਂਚਾ ਸੋਹਣਾ ਤੇ ਕੱਟੀ ਤੁਹਾਨੂੰ ਪਸੰਦ ਆਊਗੀ, ਰਾਜੀ ਹੈ, ਠੀਕ ਹੈ ਜੀ। ਫੇਸ ਸੋਹਣਾ ਇਸ ਕੱਟੀ ਦਾ ਜੀ, ਸਿੱਧਾ ਪਾਟਾ, ਅੱਖਾਂ ਦੋਵੇਂ ਵਾਈਟ ਹੈ,
ਪਿੱਠ ਪੁੜਾ ਚੈੱਕ ਕਰ ਬਈ, ਪੂਰੀ ਰਾਜੀ ਪਲੀ ਵੀ ਕੱਟੀ ਆ ਬਈ।
ਠੀਕ ਹੈ। ਪੁੜੇ ਪੜੇ ਦੋਸਤੋ ਬਿਲਕੁਲ ਚੱਕਵੇਂ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕੱਟੀ ਸੀਲ ਇਹ ਵੀ ਬਹੁਤ ਆ ਬਈ।
ਤੇ ਮਾਰਕਿੰਗ ਸਾਰੀ ਹੋਈ ਹੈ, ਠੀਕ ਹੈ। ਥਣ ਨੂੰ ਵੇਖ
ਮਾਰਕਿੰਗ ਬਈ A to Z marking ਆ ਕੱਟੀ ਦੇ A to Z।
ਠੀਕ ਹੈ। ਤੇ ਠੀਕ ਹੈ।
ਹਾਂਜੀ, ਕਿਸੇ ਪਾਸੋਂ ਖੁੰਝੀ ਨੀ ਗੀ।
ਅੱਛਾ, ਇਹਦਾ ਰੇਟ ਫਿਰ ਕੀ ਹੋਊਗਾ?
ਇਹਦਾ ਰੇਟ ਬਈ ਅਠਾਈ ਹਜ਼ਾਰ ਆ।
ਅਠਾਈ ਹਜ਼ਾਰ, ਠੀਕ ਹੈ।
ਹਾਂ ਬਈ, ਬਾਈ ਫੁੱਲ ਜਿੰਨਾ ਵੀ ਹੋ ਸਕਿਆ।
ਮਾਨਤਾਨ ਹੋ ਜਾਊਗਾ, ਠੀਕ ਹੈ, ਠੀਕ ਹੈ ਦੋਸਤੋ, ਮਾਨਤਾਨ ਮੌਕੇ ਦੇ ਉੱਤੇ ਹੋ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਕੱਟੀ ਦਿਖਾਈ ਹੈ, ਠੀਕ।
A to Z ਬਈ ਕੁਆਲਿਟੀ ਇਹਦੇ ਵਿੱਚ ਕਾਲਾਪਣ ਤੁਸੀਂ ਦੇਖ ਹੀ ਰਹੇ ਆ, ਸੂਹ ਤੇ ਨਿਸ਼ਾਨ ਆ, ਪੂਛ ਵੇਖ ਲਓ, ਚਾਰੇ ਪੈਰ ਆ, ਅੱਖਾਂ ਪਟਾ ਸਾਰਾ ਕੁਝ ਆਪਾਂ ਦਿਖਾਤਾ ਬਈ।
ਹੂੰ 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 ਠੀਕ ਹੈ। ਅੱਛਾ, ਠੀਕ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਇੱਕ ਛੋਟੀ ਕੱਟੀ ਹੈ ਆਪਣੇ ਕੋਲੇ ਦੋਸਤੋ, ਤੁਹਾਨੂੰ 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 ਪਹਿਲਾਂ ਦਿਖਾ ਦੇਣਾ ਕਰਮ ਵਾਲੀ ਦਾ, ਦੇਖੋ ਤੁਹਾਨੂੰ ਕਿੱਦਾਂ ਹੁਣ ਤਾਈਂ, ਠੀਕ ਹੈ।
ਇਹ ਬਈ ਬੱਚਾ,
ਤੇ ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਅਮਰਜੀਤ ਬਈ ਬੱਚਾ ਨਹੀਂ, ਇਹਦਾ ਨਗੀਨਾ ਹੀ ਆ, ਠੀਕ ਆ ਨਾ।
ਹਾਂ, ਸੋਹਣੀ ਹੈ ਕੱਟੀ।
ਇੱਕ ਸੋਹਣੀ ਬਹੁਤ ਆ ਬਈ, ਤੇ ਇੱਕ ਬੰਦਿਆਂ ਦਾ ਮੂੰਹ ਥੋੜਾ ਜਿਹਾ ਵੱਧ ਕਰਦੀ ਆ।
ਹੂੰ ਹੂੰ ਅੱਛਾ
ਹਾਂ ਬਈ, ਤੇ ਇਹ ਮੀਣੀ ਆ ਬਈ ਵੈਸੇ ਵੀ।
ਅੱਛਾ, ਹੈਲਦੇ ਸਿੰਗ ਦੋਵੇਂ,
ਸਿੰਗ ਬਈ ਦੋਨੇ ਹਿਲਦੇ ਆ, ਵੇਖੋ ਪ੍ਰੋਪਰ ਦੋਨੇ ਸਿੰਗ ਹਿਲਦੇ ਆ।
ਠੀਕ ਹੈ। ਅੱਛਾ, ਸ਼ੇਪ ਸਿੰਗਾਂ ਦੀ ਵੀ ਹਨਾ ਥੱਲੇ ਨੂੰ ਹੀ ਹੈ ਹਨਾ।
ਤੇ ਹਾਂ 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 ਬਾਈ, ਉਮਰ ਹੋਊਗੀ ਇਹ ਘੱਟੋ ਘੱਟ ਵੀ ਮੇਰੇ ਨਾਲ ਨੌਂ ਦਸਾਂ ਮਹੀਨਿਆਂ ਦੀ।
ਲਓ ਦੋਸਤੋ,
ਤੇ ਥਣ ਇਹਨੂੰ ਵੇਖੋ ਬਹੁਤ ਸੋਹਣਾ, ਇੱਕ ਥਣ ਚਿੱਟਾ ਬਾਈ।
ਠੀਕ ਹੈ। ਅੱਛਾ ਲੋ ਦੋਸਤੋ, ਵੈਥ ਵੂਥ ਚੰਗਾ ਥਣਾਂ ਦੇ ਵਿੱਚ, ਠੀਕ ਹੈ ਜੀ।
ਹਾਂ ਬਾਈ, ਹਾਂਜੀ,
ਇੱਕ ਥਣ ਇਹਨਾਂ ਦੇ ਵਿੱਚੋਂ ਵਾਈਟ ਹੈ, ਠੀਕ ਹੈ। ਬਾਕੀ ਧੁੰਨ ਵਗੈਰਾ ਤੁਹਾਨੂੰ ਦਿਖਾਤਾ। ਉਮਰ ਕਿੰਨੀ ਦੱਸਿਆ ਇਹ?
ਦਸ ਤੋਂ ਗਿਆਰਾਂ ਮਹੀਨੇ ਆ ਬਾਈ।
ਦਸ ਤੋਂ ਗਿਆਰਾਂ ਮਹੀਨੇ ਆ, ਸਾਲ ਤੋਂ, ਠੀਕ ਹੈ, ਸਾਲ ਤੋਂ ਘੱਟ ਆ ਹਜੇ, ਠੀਕ ਹੈ।
ਹਾਂ ਬਾਈ, ਚਾਰੇ ਪੈਰਾਂ ਦੇ ਮਾਰਕਿੰਗ ਆ ਬਾਈ। ਘੱਟ ਆ ਬਾਈ, ਘੱਟ ਆ।
ਤੇ ਬਾਕੀ ਸੋਹਣੀ ਹੈ ਕੱਟੀ ਇਹ ਵੀ, ਸਿੰਗਾਂ ਤੋਂ ਦੋਸਤੋ ਮੀਣੀ ਹੈ, ਠੀਕ ਹੈ ਜੀ।
ਹਾਂ ਬਾਈ,
ਉਮਰ ਦੇ ਹਿਸਾਬ ਨਾਲ ਜਿਵੇਂ ਸਿੰਗ ਵਧੂਗਾ ਇਹਦਾ, ਤੇ ਬਾਕੀ ਸਿੰਗਾਂ ਦੀ ਸ਼ੇਪ ਹੈ ਜਿਹੜੀ ਉਹ ਇਹ ਜੀ ਦੋਸਤੋ ਥੱਲੇ ਨੂੰ ਆ ਜਾਣੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਬਾਕੀ ਮੂੰਹ ਮੱਥੇ ਦੀ ਸੋਹਣੀ ਹੈ। ਤੇ ਦਸ ਤੋਂ ਗਿਆਰਾਂ ਮਹੀਨੇ ਉਮਰ, ਤੇ ਰੇਟ ਇਹਦਾ ਕੀ ਹੋਊਗਾ ਬਾਈ?
ਰੇਟ ਬਾਈ ਪੱਚੀ ਹਜ਼ਾਰ ਆ।
ਪੱਚੀ ਹਜ਼ਾਰ, ਠੀਕ ਹੈ ਦੋਸਤੋ, ਮੀਣੀ ਕੱਟੀ ਦਾ ਰੇਟ ਪੱਚੀ ਹਜ਼ਾਰ, ਠੀਕ ਹੈ ਜੀ।
ਹਾਂ ਬਾਈ,
ਤੇ ਤਿੰਨੇ ਨਾਗ ਤੁਹਾਨੂੰ ਦੋਸਤੋ ਤੋਰ ਫੇਰ ਕੇ ਦਿਖਾਤੇ ਆ ਜੀ, ਰੇਟ ਦੱਸਤਾ
ਜੇ ਤਿੰਨੇ ਨਾਗ ਲੈਣਗੇ ਬਈ ਅਮਰਜੀਤ ਦੋ ਦੋ ਹਜ਼ਾਰ ਰੁਪਏ ਛੱਡ ਦਾਂਗੇ ਤਿੰਨਾਂ ਚ, ਤਿੰਨਾਂ ਚੋਂ ਬਈ।
ਤਿੰਨਾਂ ਚੋਂ। ਅੱਛਾ, ਜੇ ਇਕੱਲੇ ਇਕੱਲੇ ਲੈਣ,
ਕੱਲੇ ਕੱਲੇ ਫੇਰ ਕੋਈ ਨਹੀਂ, ਫੇਰ ਕਰ ਦਾਂਗੇ ਹਜ਼ਾਰ ਹਜ਼ਾਰ ਪੰਜ ਪੰਜ ਰੁਪਏ ਮਾਨਤਾ ਨਾ।
ਠੀਕ ਹੈ।
ਤੇ ਬਾਕੀ ਨਾ ਯਾਰ ਫੋਨ ਲਾ ਕੇ ਬਾਈ ਕਹਿੰਦੇ ਹੁੰਦੇ ਵੀ ਪਹੁੰਚਾਉਣ ਦਾ ਕਿਵੇਂ ਆ, ਆਪਾਂ ਪੰਜਾਹ ਪੰਜਾਹ ਦੇ ਵਿੱਚ ਡਿਲੀਵਰੀ ਕਰ ਦਾਂਗੇ ਉਹਦੇ।
ਹਾਂ ਹਾਂ, ਅੱਛਾ ਪੰਜਾਬ 'ਚ, ਠੀਕ ਹੈ।
ਹਾਂ, ਉਹਦੀ ਐਕਸਟਰਾ ਹੋਊਗੀ ਜਿਹੜੀ ਵੀ ਕਿਰਾਇਆ ਬਣੂਗਾ। ਵੈਸੇ ਤਾਂ ਵੀ ਅਗਲਾ ਕਹਿੰਦਾ ਸਾਨੂੰ ਆਉਣ ਦੇ ਵਿੱਚ ਕਈ ਵਾਰ ਸਾਨੂੰ ਸਾਧਨ ਦਾ ਉਹ ਤੇ ਪੁੱਛ ਦਿੰਦੇ ਆ, ਆਪਾਂ ਕੱਟੀ ਚੜਾ ਦਾਂਗੇ ਘਰੋਂ ਬਾਈ, ਘਰੇ ਘਰ ਤੱਕ ਆਪਾਂ ਪਹੁੰਚ ਕਰ ਦਾਂਗੇ
ਹਾਂ, ਉਹ ਤਾਂ ਅਲੱਗ ਲੱਗੂ। ਹੂੰ ਹੂੰ। ਅੱਛਾ, ਘਰੇ ਲਾ ਆਉਂਗੇ, ਠੀਕ ਹੈ। ਪੰਜਾਬ ਦੇ ਵਿੱਚ ਕਿੱਥੇ ਵੀ ਬੈਠੇ ਹੈ, ਠੀਕ ਹੈ ਦੋਸਤੋ, ਡਿਲੀਵਰੀ ਹੋ ਜੂਗੀ ਘਰੇ।
ਕਿਤੇ ਵੀ ਬੈਠੇ ਆ। ਹਾਂ ਬਾਈ,
ਹੁਣ ਤੁਹਾਨੂੰ ਪਤਾ ਹੀ ਵੀ ਹਰੇਕ ਕੋਲ ਹੀ ਟਾਈਮ ਵੀ ਉਹਨਾਂ ਕੀ ਹੁੰਦਾ, ਕੰਮ ਧੰਦਿਆਂ ਚੋਂ ਨਹੀਂ ਨਿਕਲਿਆ ਜਾਂਦਾ, ਠੀਕ ਹੈ ਜੀ। ਮਨ 'ਚ ਹੁੰਦਾ ਵੀ ਕੱਟੀ ਖਰੀਦ ਲਈਏ, ਪਰ ਜਾਇਆ ਨਹੀਂ ਹੁੰਦਾ ਗਾਹਾਂ ਤੱਕ, ਬਾਈ ਕਹਿੰਦਾ ਵੀ ਘਰੇ ਤੱਕ ਛੱਡ ਵੀ ਆਵਾਂਗੇ ਜਿਹੜੇ ਵੀਰ ਭਰਾ ਨਾਲ ਸੌਦਾ ਹੋਊਗਾ। ਠੀਕ ਹੈ ਜੀ, ਤੇ ਰੇਟ ਤੁਹਾਨੂੰ ਦੱਸਤਾ, ਇਹਦੇ ਵਿੱਚੋਂ ਮਾਣ ਤਾਣ ਮੌਕੇ ਦੇ ਉੱਤੇ ਹੋ ਜਾਊਗਾ। ਤੇ ਚਲੋ ਠੀਕ ਆ ਬਾਈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।